ਉਸ ਬੰਦੇ ਦੀ ਪਹੁੰਚ ਬਹੁਤ ਵੱਡੀ ਹੈ। ਉਹਨੂੰ ਸਰਕਾਰ ਜਾਂ ਪੁਲਿਸ ਛੇਤੀ ਕਿਤੇ ਹੱਥ ਨਹੀਂ ਪਾਉਂਦੀ, ਪਾਇਆ ਵੀ ਨਹੀਂ ਅਜੇ ਤੱਕ। ਉਸ ਬੰਦੇ ਦੀ ਪਹੁੰਚ ਇੰਨੀ ਵੱਡੀ ਹੈ ਵੀ ਗਲਤੀ ਜਾਂ ਗੁਨਾਹ ਜਿੰਨਾ ਮਰਜ਼ੀ ਵੱਡਾ ਹੋ ਜਾਏ, ਪਰ ਉਹਦੇ ਬਾਰੇ ਜਿਹੜੀ SIT ਬਣਦੀ ਹੈ, ਉਹਦੀ 15 ਸਫਿਆਂ ਦੀ ਰਿਪੋਰਟ ਦੇ ਵਿੱਚ ਉਹਦਾ ਨਾਂ ਨਹੀਂ ਕਿਤੇ ਆਉਂਦਾ। ਉਸ ਬੰਦੇ ਦੀ ਸਿਕਿਉਰਿਟੀ ਇੰਨੀ ਸਖਤ ਹੈ ਵੀ 5000 ਦੇ ਕਰੀਬ ਗੁਲਾਬੀ ਵਰਦੀਆਂ ਵਾਲੇ, ਜਿਹਨੂੰ ਪਿੰਕ ਯੂਨੀਫਾਰਮ ਵਾਲੇ ਜਿਹੜੇ ਆ, ਉਹਦੇ ਸੇਵਾਦਾਰ ਉਹਦੇ ਰਾਖੇ ਆ, ਉਹ ਘੇਰਾ ਘੱਤ ਕੇ ਰੱਖਦੇ ਆ। 100 ਤੋਂ ਵੱਧ ਉਸ ਬੰਦੇ ਦੇ ਬਲੈਕ ਕਮਾਂਡੋ ਆ ਜਿਹੜੇ, ਉਹਨੂੰ ਘੇਰਾ ਪਾ ਕੇ ਰੱਖਦੇ ਆ। ਉਹਦੇ ਘੇਰੇ ਦੇ ਵਿੱਚ ਔਰਤਾਂ ਵੀ ਸ਼ਾਮਲ ਹੁੰਦੀਆਂ, ਬਹੁਤ ਸੋਹਣੀਆਂ ਸੋਹਣੀਆਂ ਖੂਬਸੂਰਤ ਔਰਤਾਂ ਉਹਦੀ ਰਾਖੀ ਕਰਦੀਆਂ। ਤੇ ਜਦੋਂ ਕਦੇ ਉਹ ਬੰਦਾ ਮਸਤੀ ਦੇ ਵਿੱਚ ਆਉਂਦਾ ਤੇ ਫਿਰ ਉਹ ਕਲੋਲਾਂ ਕਰਦਾ ਸੋਹਣੀਆਂ ਔਰਤਾਂ ਦੇ ਵਿੱਚ ਜਾ ਕੇ ਤੇ ਆਪਦੇ ਮੂਡ ਦੇ ਵਿੱਚ ਆ ਕੇ ਤੇ ਬੜਾ ਨਾਚ ਗਾਣਾ ਆਪਦਾ ਪੇਸ਼ ਕਰਦਾ। ਉਹ ਕਹਿੰਦਾ ਜੀ ਮੈਨੂੰ ਪਤਾ ਨਹੀਂ ਲੱਗਦਾ ਕਿਉਂਕਿ ਮੇਰੇ ਅੰਦਰ ਰੱਬ ਆ ਗਿਆ, ਮੈਂ ਰੱਬੀ ਰੂਹ ਆ। ਮੇਰਾ ਚਿੱਤ ਕਰਦਾ ਸੀ ਕਿ ਮੈਂ ਅੱਜ ਇਹਨਾਂ ਔਰਤਾਂ ਦੇ ਵਿੱਚ ਅੱਜ ਨੱਚਾਂ, ਮੈਂ ਮਸਤੀ ਮਾਰਾਂ, ਤੇ ਫਿਰ ਮੈਂ ਮਸਤੀ ਮਾਰਦਾ। ਉਸ ਬੰਦੇ ਦੀ ਪਹੁੰਚ ਇੰਨੀ ਆ ਕਿ ਉਹ 1 ਰੁਪਈਆ ਮੱਥਾ ਨਹੀਂ ਟਿਕਵਾਉਂਦਾ, ਪਰ 100 ਕਰੋੜ ਰੁਪਈਏ ਤੋਂ ਵੱਧ ਦੀ ਜਾਇਦਾਦ ਦਾ ਮਾਲਕ ਆ। ਉਹ ਬੰਦਾ ਇਹ ਗੱਲ ਕਹਿੰਦਾ ਜੀ ਕਿ ਸਰੀਰ ਨਾਸ਼ਵਾਨ ਆ, ਪਾਣੀ ਦੇ ਵਿੱਚ ਬੁਲਬੁਲੇ ਵਰਗੀ ਜਿੰਦ ਆ ਤੇ ਸਰੀਰ ਆ ਜਿਹੜਾ ਉਹ ਪਾਣੀ ਦੇ ਵਿੱਚ ਪਏ ਪਤਾਸੇ ਵਰਗਾ ਹੈ, ਕਿਸੇ ਵੇਲੇ ਵੀ ਖੁਰ ਜਾਣਾ। ਪਰ ਉਸ ਬੰਦੇ ਦੇ ਕੋਲੇ ਲਗਜ਼ਰੀ ਗੱਡੀਆਂ ਦੇ ਕਾਫਲੇ ਆ। ਉਸ ਬੰਦੇ ਦੇ ਆਸ਼ਰਮ ਦੇ ਵਿੱਚ ਕੋਈ ਵੀ ਪੁਲਿਸ ਵਾਲਾ, ਪ੍ਰਸ਼ਾਸਨਿਕ ਅਧਿਕਾਰੀ ਵੜ ਨਹੀਂ ਸਕਦਾ। ਉਸ ਬੰਦੇ ਦੀ ਪਹੁੰਚ ਇੰਨੀ ਆ ਵੀ ਭਾਈ ਸਰਕਾਰ ਵੀ ਇਹ ਸੋਚ ਰਹੀ ਹੈ ਵੀ ਯਾਰ ਹੁਣ ਆਪਾਂ ਇਹਦੇ ਬਾਰੇ ਕੋਈ ਫੈਸਲਾ ਕਰੀਏ ਕਿ ਨਾ ਕਰੀਏ, ਜੋ ਹੋ ਗਿਆ ਸੋ ਹੋ ਗਿਆ। ਤੇ ਉਹ ਬੰਦਾ ਐਸਾ ਜਿਹੜਾ ਕਿ ਜਦੋਂ ਘਟਨਾ ਵਾਪਰ ਜਾਂਦੀ ਹੈ, 123 ਦੇ ਕਰੀਬ ਲੋਕ ਮਰ ਜਾਂਦੇ ਆ ਭਗਦੜ ਦੇ ਵਿੱਚ, ਲਤੜ ਦਿੱਤੇ ਜਾਂਦੇ ਲੋਕ ਇੱਕ ਦੂਜੇ ਦੇ ਵੱਲੋਂ, ਤੇ ਫਿਰ ਉਹ ਇਹ ਗੱਲ ਕਹਿੰਦਾ ਜੀ ਕਿ ਇਹ ਤਾਂ ਸ਼ਰਾਰਤੀ ਅਨਸਰਾਂ ਦੇ ਵੱਲੋਂ ਕੀਤਾ ਗਿਆ ਕਾਰਾ ਹੈ, ਇਹ ਅਸਮਾਜਿਕ ਤੱਤਾਂ ਦੇ ਵੱਲੋਂ ਕੀਤੀ ਗਈ ਕਰਤੂਤ ਹੈ, ਅਸੀਂ ਇਹਨੂੰ ਬਖਸ਼ਾਂਗੇ ਨਹੀਂ, ਮਾਫ ਨਹੀਂ ਕਰਾਂਗੇ। ਉਹ ਬੰਦਾ ਕੌਣ ਆ? ਉਹ ਭੋਲਾ ਬਾਬਾ, ਭੋਲੇ ਬਾਬਾ, ਜਿਹੜਾ ਕਿ ਯੂਪੀ ਦਾ, ਜਿਹਦੇ 25 ਤੋਂ ਵੱਧ ਲਗਜ਼ਰੀ ਆਸ਼ਰਮ ਆ। ਉਹ ਭੋਲਾ ਬਾਬਾ ਜਿਹੜਾ ਕਿ ਜਿੱਥੇ ਵੀ ਜਾਂਦਾ ਪ੍ਰਵਚਨ ਕਰਨ ਦੇ ਲਈ ਤੇ ਲੋਕ ਅੰਨ੍ਹੀ ਭਗਤੀ ਦੇ ਵਿੱਚ ਗੁੜਚ ਹੋਏ ਤੇ ਉਹਦੇ ਮਗਰ ਭੇਡਾਂ ਵਾਂਗੂ ਲੱਗ ਤੁਰਦੇ ਆ। ਹੈਰਾਨੀ ਇਸ ਗੱਲ ਦੀ ਹੈ ਕਿ ਉਸ ਬੰਦੇ ਦੇ ਆਸ਼ਰਮ, ਮੇਨ ਆਸ਼ਰਮ ਦੇ ਬਾਹਰ ਪੰਜ ਨਲਕੇ ਲੱਗੇ ਗੇਟ ਦੇ ਉੱਤੇ, ਤੇ ਲੋਕ ਕਤਾਰ ਲਾਈ ਰੱਖਦੇ ਵੀ ਭਾਈ ਇਹ ਪਾਣੀ ਪੀਵਾਂਗੇ, ਇਹ ਪਾਣੀ ਪਿੰਡੇ ਦੇ ਉੱਤੇ ਛਿੜਕਾਂਗੇ ਤੇ ਫਿਰ ਉਸ ਤੋਂ ਬਾਅਦ ਸਾਡੇ ਦੁੱਖ ਟੁੱਟ ਜਾਣਗੇ, ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਆਊਗੀ। ਆਲੇ ਦੁਆਲੇ ਆਸ਼ਰਮ ਦੇ 20 ਨਲਕੇ ਲੱਗੇ ਆ, ਉਹਨਾਂ 20 ਨਲਕਿਆਂ ਦੇ ਉੱਤੇ ਕਤਾਰਾਂ ਲੱਗੀਆਂ ਰਹਿੰਦੀਆਂ, ਮੇਨ ਗੇਟ ਦੇ ਉੱਤੇ ਪੰਜ ਨਲਕੇ ਲੱਗੇ ਆ। ਉਸ ਬੰਦੇ ਦੀ, ਉਸ ਬਾਬੇ ਦੀ ਪਹੁੰਚ ਇੰਨੀ ਆ ਵੀ ਕਈ ਸੇਵਾਦਾਰਾਂ ਦੇ ਉੱਤੇ ਪਰਚਾ ਦਰਜ ਹੋ ਗਿਆ, ਪਰ ਇਹਦਾ ਨਹੀਂ ਆਇਆ ਨਾਂ, ਇਹਦਾ FIR ਦੇ ਵਿੱਚ ਨਾਂ ਨਹੀਂ ਆਇਆ। ਕਈ ਦਹਾਕੇ ਪਹਿਲਾਂ ਦੀ ਗੱਲ ਆ, 17 ਸਾਲ ਦੀ ਇੱਕ ਕੁੜੀ ਕੈਂਸਰ ਦੇ ਨਾਲ ਮੁੱਕ ਗਈ ਸੀ ਤੇ ਉਸ ਤੋਂ ਬਾਅਦ 2 ਦਿਨ ਇਹਨੇ ਉਹਦਾ ਸੰਸਕਾਰ ਨਹੀਂ ਸੀ ਹੋਣ ਦਿੱਤਾ। ਕਹਿੰਦਾ ਸੀ ਮੈਂ ਇਹਨੂੰ ਦੁਬਾਰਾ ਜਿਉਂਦੀ ਕਰੂੰਗਾ, ਮੇਰੇ ਕੋਲੇ ਮੰਤਰ ਤੰਤਰ ਹੈਗੇ ਆ। ਪਰ ਬਾਅਦ ਦੇ ਵਿੱਚ ਲੋਕ ਇਕੱਠੇ ਹੋਣ ਲੱਗ ਪਏ ਸੀ ਵੀ ਭਾਈ ਇਹਨੂੰ ਆਪਾਂ ਸੰਸਕਾਰ ਕਰਨਾ, ਤੇ ਫਿਰ ਪੁਲਿਸ ਉਹਨੂੰ ਫੜ ਕੇ ਲੈ ਗਈ ਸੀ, ਇਸੇ ਭੋਲੇ ਬਾਬਾ ਨੂੰ। ਇਹ ਬੰਦਾ ਉਰਫ ਬਾਬਾ ਐਸਾ ਵੀ ਜਦੋਂ ਪੁਲਿਸ ਦੇ ਵਿੱਚ ਸੀ ਤੇ ਉਸ ਵੇਲੇ ਆਪਾਂ ਜਾਣਦੇ ਕਿ ਪਹਿਲਾਂ ਵੀ ਗੱਲ ਕੀਤੀ ਸੀ ਵੀ ਭਾਈ ਇਹਨੇ ਕਿਸੇ ਨਾਲ ਕੋਈ ਸ਼ੋਸ਼ਣ ਦੀ ਗੱਲ ਕੀਤੀ, ਸ਼ੋਸ਼ਣ ਕੀਤਾ ਤੇ ਫਿਰ ਇਹਨੂੰ ਸਸਪੈਂਡ ਕਰਤਾ ਸੀ ਪੁਲਿਸ ਦੀ ਨੌਕਰੀ ਤੋਂ। ਫਿਰ ਇਹ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਤੇ ਸੂਰਜਪਾਲ ਤੋਂ ਭੋਲੇ ਬਾਬਾ ਬਣ ਗਿਆ। ਪੰਜਾਬ ਦੇ ਵਿੱਚ ਤੇ ਭਾਰਤ ਦੇ ਵਿੱਚ ਭੋਲੇ ਬਾਬਿਆਂ ਦੀ ਘਾਟ ਨਹੀਂ, ਪਰ ਇਹ ਹੈਗੇ ਬੜੇ ਚਤਰੇ ਆ। ਪੰਜਾਬ ਦੇ ਤੇ ਦੇਸ਼ ਦੇ ਲੋਕ ਭੋਲੇ ਨਹੀਂ, ਮੈਂ ਸੋਚਦਾ ਹੁੰਦਾ ਇਹ ਮੂਰਖ ਲੋਕ ਆ। ਇਹ ਗੁੱਸਾ ਨਾ ਕਰਿਓ, ਕਿਉਂਕਿ ਕਈ ਵਾਰੀ ਆਪਾਂ ਲੀੜੇ ਪਾੜਨ ਲੱਗ ਜਾਂਦੇ ਆ। ਕਿੰਨੇ ਬਾਬਿਆਂ ਦੇ ਉੱਤੇ, ਆਪਣੇ ਆਪੇ ਬਣੇ ਬਾਬਿਆਂ ਦੇ ਉੱਤੇ ਔਰਤਾਂ ਦੇ ਨਾਲ ਗਲਤ ਕੰਮ ਕਰਨ ਦੇ ਦੋਸ਼ ਲੱਗੇ। ਜੇਕਰ ਤੁਹਾਡੀ ਧੀ, ਭੈਣ, ਕੁੜੀ, ਚਿੜੀ 15 ਮਿੰਟ ਸਕੂਲ ਕਾਲਜ ਦੇ ਵਿੱਚੋਂ ਲੇਟ ਆਵੇ, ਘਰ ਦੇ ਵਿੱਚ ਆਪਾਂ 100 ਸਵਾਲ ਕਰਦੇ ਆ। ਤੇ ਜਦੋਂ ਕਿਸੇ ਡੇਰੇ ਦੇ ਉੱਤੇ ਆਪਦੀ ਜਵਾਨ ਧੀ ਛੱਡ ਕੇ ਆਉਂਦੇ ਆ ਤਾਂ ਕਦੇ ਸੋਚਿਆ ਵੀ ਭਾਈ ਉਹਦੇ ਨਾਲ ਕੀ ਹੋਊਗਾ? ਉੱਥੇ ਸਾਰਾ ਕੁਝ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਬਾਬੇ ਦੇ ਹਵਾਲੇ ਕਰਤੀ ਆ। ਮਾੜਾ ਮੋਟਾ ਭਾਰਤ ਦੇ ਲੋਕਾਂ ਨੂੰ ਦਿਮਾਗ ਦਾ ਬੂਹਾ ਖੋਲ੍ਹ ਕੇ ਚੱਲਣਾ ਪਊਗਾ। ਰਾਜਨੀਤਿਕ ਲੋਕਾਂ ਨੂੰ ਇਹਨਾਂ ਡੇਰੇਦਾਰਾਂ ਦੀ ਲੋੜ ਆ, ਡੇਰੇਦਾਰਾਂ ਨੂੰ ਭੇਡਾਂ ਦੀ ਲੋੜ ਆ, ਤੇ ਭੇਡਾਂ ਨੂੰ ਸਿਰਫ ਤੇ ਸਿਰਫ ਇੱਕ ਆਸ ਦੀ ਲੋੜ ਆ ਵੀ ਭਾਈ ਸਾਨੂੰ ਆਸ ਬੰਨ੍ਹਾਈ ਆ, ਤੁਸੀਂ ਠੀਕ ਹੋ ਜਾਓਗੇ, ਚੜ੍ਹਦੀ ਕਲਾ ਦੇ ਵਿੱਚ ਹੋ ਜਾਓਗੇ। ਜੇਕਰ ਇੱਕ ਬੰਦਾ ਬਿਨਾਂ ਮੱਥਾ ਟਿਕਾਇਆਂ ਤੇ ਬਿਨਾਂ ਕੋਈ ਦਾਨ ਲਿਆਂ 100 ਕਰੋੜ ਰੁਪਏ ਤੋਂ ਵੱਧ ਦਾ ਮਾਲਕ ਬਣ ਸਕਦਾ, ਜਿਹਦੇ 25 ਤੋਂ ਵੱਧ ਲਗਜ਼ਰੀ ਆਸ਼ਰਮ ਆ, ਮਤਲਬ ਇਹ ਆ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਕੁੰਡੀ ਲੱਗਦੀ ਆ। ਤੇ ਜੇ ਕਿਸੇ ਬੰਦੇ ਦੀ 5 ਲੱਖ ਤੋਂ ਵੱਧ ਭਾਰਤ ਦੇ ਵਿੱਚ ਆਮਦਨ ਹੋਵੇ ਤਾਂ ਇਨਕਮ ਟੈਕਸ ਡਿਪਾਰਟਮੈਂਟ ਵਾਲੇ ਸਵਾਲ ਕਰਦੇ ਵੀ ਭਾਈ ਇਹ ਸਰੋਤ ਕਿੱਥੋਂ ਆਏ ਆ, ਤੁਹਾਨੂੰ ਜਵਾਬ ਦੇਣਾ ਪੈਂਦਾ। ਇੱਥੇ ਮੱਥਾ ਵੀ ਨਹੀਂ ਟਿਕਵਾਉਂਦਾ, ਦਾਨ ਵੀ ਨਹੀਂ ਲੈਂਦਾ, 100 ਕਰੋੜ ਰੁਪਏ ਦਾ ਹਿਸਾਬ ਕਿਤਾਬ ਈਡੀ ਕਿਉਂ ਨਹੀਂ ਲੈਂਦੀਗੀ? ਇਸ ਬੰਦੇ ਦੇ ਉੱਤੇ ਪਰਚਾ ਕਿਉਂ ਨਹੀਂ ਦਰਜ ਹੁੰਦਾ? ਉਹ ਕਹਿੰਦਾ ਜੀ ਕਿ ਇਹ ਤਾਂ ਸਮਾਜਿਕ ਸੁਰੱਖਿਆ ਜਿਹੜੀ ਉਹ ਅਸੀਂ ਕਰਦੇ ਹਾਂ ਤੇ ਅਸਮਾਜਿਕ ਤੱਤਾਂ ਦੇ ਵੱਲੋਂ ਆਹ ਕੁਝ ਕਰ ਦਿੱਤਾ ਗਿਆ ਭਗਦੜ ਦੇ ਵਿੱਚ। ਪਰ ਗੱਲ ਇਹ ਵੀ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵਿਆਹ ਦਾ, ਸ਼ਾਦੀ ਦਾ, ਮਰਨੇ ਦਾ, ਜੰਮਣੇ ਦਾ ਪ੍ਰੋਗਰਾਮ ਰੱਖਿਆ ਹੋਵੇ, ਤੁਸੀਂ ਲੋਕਾਂ ਨੂੰ, ਰਿਸ਼ਤੇਦਾਰਾਂ ਨੂੰ, ਸੱਜਣ ਸਨੇਹੀਆਂ ਨੂੰ ਬੁਲਾਇਆ ਹੋਵੇ, ਉਸ ਥਾਂ ਦੇ ਉੱਤੇ ਟੈਂਟ ਡਿੱਗ ਪਏ, ਉਸ ਥਾਂ ਦੇ ਉੱਤੇ ਛੱਤ ਡਿੱਗ ਪਏ, ਉਸ ਥਾਂ ਦੇ ਉੱਤੇ ਦੋ ਧਿਰਾਂ ਲੜ ਕੇ ਇੱਕ ਜਣੇ ਦੀ ਮੌਤ ਹੋ ਜੇ ਜਾਂ ਕਈ ਜਣੇ ਮਰ ਜਾਣ, ਕਈ ਜਣੇ ਜ਼ਖਮੀ ਹੋ ਜਾਣ, ਤੁਸੀਂ ਇਹ ਥੋੜ੍ਹੀ ਕਹਿ ਸਕਦੇ ਆ ਕਿ ਭਾਈ ਬੁਲਾਏ ਸੀ, ਲੜ ਪਏ, ਮਰ ਗਏ, ਮੈਂ ਕੀ ਕਰਾਂ? ਮੈਂ ਥੋੜ੍ਹੀ ਕਿਹਾ ਸੀ ਉੱਤੋਂ ਛੱਤ ਡਿੱਗ ਪਏ, ਮੈਂ ਥੋੜ੍ਹੀ ਕਿਹਾ ਸੀ ਲੜ ਪਓ। ਕਿਉਂਕਿ ਸੁਰੱਖਿਆ ਦਾ ਪ੍ਰਬੰਧ ਕਰਨਾ ਵੀ ਤੁਹਾਡੀ ਜ਼ਿੰਮੇਵਾਰੀ ਹੁੰਦੀ ਹੈ। ਇੱਥੇ ਡੇਰੇ ਦੇ ਵਿੱਚ ਸੁਰੱਖਿਆ ਦਾ ਪ੍ਰਬੰਧ ਕੋਈ ਨਹੀਂ, ਇਹਦੇ ਉੱਤੇ ਪਰਚਾ ਕਿਉਂ ਨਹੀਂ ਦਰਜ ਹੁੰਦਾਗਾ? ਸਵਾਲ ਇਹ ਆ। ਸੋ ਦੇਸ਼ ਦੇ ਵਿੱਚ ਭੇਡਾਂ ਨੂੰ ਮੇਰੀ ਬੇਨਤੀ ਆ, ਲਾਈ ਲੱਗ ਲੋਕਾਂ ਨੂੰ ਬੇਨਤੀ ਆ, ਮੂਰਖ ਬੱਤੇ ਲੋਕਾਂ ਨੂੰ ਬੇਨਤੀ ਆ, ਆਪਦੇ ਘਰ ਦੇ ਵਿੱਚ ਰਹਿ ਕੇ ਬਾਬੇ ਦੀ ਦਿਲ ਦੀ ਗੱਲ ਆ ਜਿਹੜੀ ਉਹ ਆਪੇ ਬੁੱਝੀ ਜਾਂਦੇ ਆ ਵੀ ਭਾਈ ਬਾਬਾ ਸਾਡਾ ਐਂ ਕਰ ਦੂ, ਬਾਬਾ ਸਾਡਾ ਐਂ ਕਰ ਦੂ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਕਹਾਣੀ ਦੱਸਦਾ। ਜਦੋਂ ਇਸ ਬਾਬੇ ਨੇ, ਯਾਨੀ ਕਿ ਭੋਲੇ ਬਾਬਾ ਨੇ ਆਪਦਾ ਆਸ਼ਰਮ ਸ਼ੁਰੂ ਕੀਤਾ ਸੀ, ਉਦੋਂ ਕੋਈ ਆਉਂਦਾ ਨਹੀਂ ਸੀ। ਇਹ ਆਪਦੇ ਕੁਝ ਕੁ ਚਹੇਤੇ ਲੋਕਾਂ ਨੂੰ ਪੰਡਾਲ ਦੇ ਵਿੱਚ ਬਿਠਾ ਕੇ ਆਪ ਹੀ ਸਵਾਲ ਕਰਵਾ ਦਿੰਦਾ ਸੀਗਾ ਵੀ ਬਾਬਾ ਜੀ, ਅਸੀਂ ਤੁਹਾਡੀ ਗੱਲ ਸੁਣੀ, ਸਾਡੇ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਫਰਕ ਆਇਆ, ਸਾਡੇ ਮੁੰਡਾ ਹੋ ਗਿਆ, ਸਾਡਾ ਦੁੱਖ ਟੁੱਟ ਗਿਆ, ਸਾਡਾ ਆਮਦਨ ਵਧੀਆ ਹੋ ਗਈ ਆ, ਸਾਡਾ ਕਾਰੋਬਾਰ ਚੱਲ ਪਿਆ, ਸਾਨੂੰ ਨੌਕਰੀ ਮਿਲ ਗਈ ਆ। ਹੌਲੀ ਹੌਲੀ ਲੋਕ ਮੂਰਖ ਮੱਤੇ ਮਗਰ ਲੱਗਦੇ ਗਏ ਤੇ ਅੱਜ ਉਹ ਭੋਲੇ ਬਾਬਾ ਸੈਂਕੜੇ ਕਰੋੜ ਦਾ ਮਾਲਕ ਆ। ਅੱਜ ਉਹਦੇ ਫੇਰ ਇੰਨਾ ਕੁਝ 123 ਲੋਕ ਮਰਨ ਦੇ ਬਾਵਜੂਦ ਉਹਦੇ ਗੇਟ ਦੇ ਉੱਤੇ ਕੋਈ ਘਾਟ ਨਹੀਂ ਲੋਕਾਂ ਦੀ। ਭੇਡਾਂ ਫੇਰ ਉੱਥੇ ਹੀ ਆ, ਨਲਕੇ ਦੇ ਉੱਤੇ ਪਾਣੀ ਲੈਣ ਵਾਲੇ ਉਵੇਂ ਹੀ ਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਪਦੀਆਂ ਧੀਆਂ ਭੈਣਾਂ, ਕੁੜੀਆਂ ਚਿੜੀਆਂ, ਆਬਰੂ, ਇੱਜ਼ਤ, ਸਨਮਾਨ ਬਚਾ ਕੇ ਚੱਲੋ।
ਸੋਹਣੀਆਂ ਨਾਰਾਂ ਦਾ ਸ਼ੌਕੀਨ ਹੈ ਬਾਬਾ। ਕਦੇ ਜਾ ਕੇ ਰਿਪੋਰਟ ਤਾਂ ਪੜ੍ਹੋ। ਆਪਾਂ ਸਾਰੀ ਜਿਹੜੀ ਰੀਲਾਂ ਦੇ ਵਿੱਚ ਗਵਾਚੇ ਰਹਿੰਦੇ ਆ, ਅੱਛਾ ਇਹਨੇ ਗਾ ਲਿਆ, ਇਹਨੇ ਨੱਚ ਲਿਆ, ਇਹਨੇ ਐਂ ਕਰਤਾ, ਇਹਨੇ ਇਹਨੇ ਬਾਰੇ ਐਂ ਕਹਿਤਾ। ਗੂਗਲ ਤੇ ਜਾ ਕੇ ਸਰਚ ਕਰੋ, ਅਖਬਾਰਾਂ ਨੂੰ ਪੜ੍ਹਿਆ ਕਰੋ, ਜਾਣਕਾਰੀ ਹੋਵੇ ਕਿ ਦੇਸ਼ ਦੁਨੀਆ ਦੇ ਵਿੱਚ ਕੌਣ ਤੁਹਾਨੂੰ ਲੁੱਟੀ ਜਾਂਦਾ, ਮਾਨਸਿਕ ਤੌਰ ਤੇ ਤੁਹਾਨੂੰ ਕੰਗਾਲ ਕੌਣ ਕਰ ਗਿਆ। ਸੋ ਆਜੋ, ਇੱਕ ਨਹੀਂ ਬਹੁਤ ਸਾਰੇ ਇਹੋ ਜਿਹੇ ਭੋਲੇ ਭਾਲੇ ਕਹਿਣ ਵਾਲੇ, ਉਹਦਾ ਚਤਰੇ ਆ, ਪੂਰੇ ਚਤਰੇ ਆ, ਇਹ ਤੁਹਾਨੂੰ ਖਾਈ ਜਾਂਦੇ ਆ, ਘੁਣ ਵਾਂਗੂ ਖਾ ਗਏ ਸਾਡੇ ਦੇਸ਼ ਨੂੰ। ਪਰ ਅਸੀਂ ਆਪ ਖਾਣ ਦਿੱਤਾ ਭਾਰਤ ਨੂੰ ਤੇ ਪੰਜਾਬ ਨੂੰ। ਉਹਨਾਂ ਦਾ ਕਸੂਰ ਇਹ ਆ ਕਿ ਉਹਨਾਂ ਨੇ ਦੁਕਾਨ ਖੋਲ੍ਹੀ, ਸਾਡਾ ਕਸੂਰ ਇਹ ਆ ਕਿ ਅਸੀਂ ਗਾਹਕ ਬਣ ਕੇ ਗਏ ਹਾਂ।